ਗੁੱਡ ਮਾਰਨਿੰਗ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel Manpreet Brar vlogs ਤੇ। ਹੋਰ ਤੁਸੀਂ ਸਾਰੇ ਕਿਵੇਂ ਹੋ? ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਹਾਂਜੀ, ਵਾਕ ਹੋ ਗਈ ਸੀ ਆਪਣੀ, ਤੇ ਵਾਕ ਹੋ ਗਈ ਸੀ ਆਪਣੀ। ਤੇ ਨਾ ਅੱਜ ਫੋਨ ਊਂ ਮੈਂ ਸੁਬਾਹ ਚੱਕਿਆ ਸਗੋਂ 5 ਕੁ ਵਜੇ ਦੇ ਕਰੀਬ ਫੋਨ ਚੱਕਿਆ ਥੋੜ੍ਹਾ ਜਿਹਾ ਚਿਰ, ਪਰ ਇੱਦਾਂ ਨਹੀਂ ਹੋਇਆ ਕਿ ਮੈਂ ਸ਼ੂਟ ਕਰ ਲਾਂ। ਫਿਰ ਵਾਕ ਟਾਈਮ ਐਂ ਹੁੰਦਾ ਕਿ ਐਂਡ 'ਚ ਕਰੂੰ, ਜੇ ਇੱਕ ਵਾਰੀ ਫੋਨ ਚੱਕ ਕੇ ਬਹਿ ਗਈ ਉਦੋਂ ਮੈਨੂੰ ਲੱਗਦਾ ਮੈਂ ਪਤਾ ਨਹੀਂ ਕੀ ਕਰਦੀ ਪਈ ਸੀ। ਤੇ ਹੁਣ ਬਸ ਇੱਧਰ ਮੇਰੀ ਪਾਣੀ ਵੀ ਨਹੀਂ ਅੱਜ ਪੀਤਾ ਮੈਂ ਸੁਬਾਹ ਦਾ, 6 ਵਜੇ ਚੱਲੇ, ਪਾਣੀ ਵੀ ਨਹੀਂ ਪੀਤਾ ਗਾ। ਤੇ ਆਪਣੇ ਜ਼ਿਆਦਾਤਰ ਕੰਮ ਹੈ ਅੱਜ ਆਫ ਕੈਮਰਾ ਕਰਦੇ ਆ। ਦੇਖੋ ਗੋਭੀ ਧਰੀ ਹੋਈ ਉੱਬਲਣੀ, ਪਾਣੀ ਨਹੀਂ ਪੀਤਾ, ਪਾਣੀ ਪੀਊਂਗੀ ਹੁਣ ਗਰਮ ਕਰਕੇ ਕੋਸਾ ਆ। ਤੇ ਆਪਣੇ ਬਸ ਅੱਜ ਕੈਮਰਾ ਮੈਂ ਕੰਮਾਂ 'ਤੇ ਔਨ ਹੀ ਨਹੀਂ ਕਰਿਆ, ਮੈਂ ਵੀ ਕੰਮ ਚੱਕ ਮਣਾ ਫੱਟੇ। ਤੇ ਬੋਕਰ ਵਗੈਰਾ ਹੋ ਗਈ ਆਪਣੀ, ਤੇ ਕੱਪੜੇ ਵਗੈਰਾ ਧੋਤੇ ਗਏ, ਚੱਲੀ ਜਾਂਦੀ ਮਸ਼ੀਨ, ਅੱਧੇ ਕੁ ਧੋਤੇ ਜਾਂਦੇ ਅੱਧੇ ਕੁ। ਤੁਹਾਨੂੰ ਪਤਾ ਸਾਡੇ ਰੈਗੂਲਰ ਵਾਲੇ ਕੱਪੜੇ ਹੁੰਦੇ ਜਿਹੜੇ ਅਸੀਂ ਲਾਹਣੇ ਹੁੰਦੇ ਆ, ਜਿਵੇਂ ਹੁਣ ਮੈਂ ਹੋ ਗਈ, ਇਹ ਹੋ ਗਈ। ਤੇ ਮੈਂ ਕਹਿੰਦਾ ਨਾਲ ਦੇ ਨਾਲ ਪਾਣੀ ਤੇ ਨਾਲ ਦੀ ਨਾਲ ਪਾਣੀ ਤੱਤਾ ਬਹੁਤ ਹੋ ਗਿਆ ਮੇਰਾ ਤਾਂ। ਦਾਲ ਚੜਾ ਦਾਂਗੇ, ਦਾਲ ਨਹੀਂ ਮੀਨਸ ਸਬਜ਼ੀ। ਸਬਜ਼ੀ ਮੈਂ ਕਹਿੰਦਾ ਗੋਭੀ ਦੀ, ਆਲੂ ਗੋਭੀ ਦੀ ਬਣਾਉਣੀ ਹੈ, ਤੇ ਆਪਾਂ ਬਣਾ ਕੇ ਕੰਮ ਨਿਬੇੜ ਕੇ। ਸਬਜ਼ੀ ਦਾ ਕੰਮ ਨਿਬੇੜਦੇ ਹਾਂ। ਸਬਜ਼ੀ ਧਰ ਕੇ ਨਾ ਇੱਧਰ 6 ਵੱਜ ਗਏ, ਇੱਧਰ ਦੇ ਕੰਮ ਤਾਂ ਨਿਬੜ ਹੀ ਆ। ਮੇਰਾ ਇਰਾਦਾ ਨਾ ਮੈਂ ਥੋੜ੍ਹੀ ਜਿਹੀ ਹਲਕੀ ਫੁਲਕੀ ਜਿਹੀ ਐਕਸਰਸਾਈਜ਼ ਕਰਕੇ ਆਉਂਦੀ ਹਾਂ। ਕੁਛ ਕੁ ਮੈਂ ਕੱਲ੍ਹ ਸ਼ਾਮ ਨੂੰ ਵੀ ਹਲਕੀ ਫੁਲਕੀ ਜਿਹੀ ਕਰੀ, ਪਰ ਮਾੜੇ ਮੋਟੇ ਨਾਲ ਫਰਕ ਨਹੀਂ ਹੁੰਦਾ ਗਾ। ਹਰੇਕ ਦੀ ਬੋਡੀ ਅਲੱਗ ਹੁੰਦੀ, ਮੇਰੀ ਬੋਡੀ ਅਲੱਗ ਆ, ਮੇਰੇ ਮਾੜੇ ਮੋਟੇ ਕੰਮਾਂ ਨਾਲ। ਗੋਭੀ ਨੇ ਤਾਂ ਉਬਲ ਹੀ ਜਾਣਾ। ਕੱਲ੍ਹ ਤੁਹਾਨੂੰ ਦੱਸਿਆ ਮੇਰਾ ਸਟੈਂਡ ਜਿਹਾ ਟੁੱਟ ਗਿਆ, ਤੇ ਉਹ ਕਦੇ ਤਾਂ ਮਾੜਾ ਮੋਟਾ ਜਿਹਾ ਲੱਗ ਜਾਂਦਾ, ਕਦੇ ਨਹੀਂ। ਲਓ ਜੀ, ਤੇਲ ਪਾਤਾ ਆਪਾਂ ਕੜਾਹੀ 'ਚ, ਇਹਨੂੰ ਚੰਗੀ ਤਰ੍ਹਾਂ ਉਬਲਣ ਦੇਵਾਂਗੇ। ਚਲੋ ਜੀ, ਬਸ ਮੇਰਾ ਪਾਣੀ ਜੋ ਉੱਥੇ ਅੱਜ ਬਸ ਘਾਲੋ ਹੋਈ ਜਾਂਦੀ ਚੱਕ ਕੇ ਪਾਣੀ ਪੀਣ ਦੀ ਵੀ ਘਾਲੋ ਨੇ ਮਾਰਨਾ। ਅੱਜ ਐਂ ਹੋਈ ਜਾਂਦਾ ਬਸ, ਜਿਹੜਾ ਕੰਮ ਹੁੰਦਾ ਕਰਨਾ, ਫਿਰ ਪਾਣੀ ਪੀਓ, ਫਿਰ ਪਾਣੀ ਪੀਓ। ਹੋ ਗਿਆ ਤੇਲ ਗਰਮ, ਆਪਾਂ ਪਾਉਂਦੇ ਹਾਂ ਜੀਰਾ। ਆਹ ਵੀ ਤੇ ਲਓ ਜੀ, ਪਿਆਜ਼ ਪਾਉਂਦੇ ਆਪਾਂ। ਮੈਂ ਵੀ ਗੋਲ ਵਰਗਾ ਪਿਆ।
ਇਹਦੇ ਵਿੱਚ ਹੀ ਆਪਾਂ ਉਹ ਪਾ ਦਾਂਗੇ ਨਮਕ। ਆਲੂ ਉਹਦੇ ਵੀ ਛੇਤੀ ਬਣ ਜਾਣਗੇ। ਚਲੋ ਜੀ, ਹੁਣ ਆਪਾਂ ਬਹਿ ਕੇ ਪਾਣੀ ਪੀਂਦੇ ਹਾਂ। ਗੈਸ ਨੂੰ ਕਰ ਦਿੰਦੇ ਹਾਂ ਸਿਮ। ਤੇ ਲਓ ਜੀ, ਜੱਪ ਦਾ ਹੋ ਗਿਆ ਜੂੜਾ। ਹੁਣ ਆਪਾਂ ਜੱਪ ਨੂੰ ਨਵਾ ਕੇ ਫਿਰ ਰੈਡੀ ਕਰਦੇ ਹਾਂ। ਤੇ ਲਓ ਜੀ, ਹੁਣ ਜੱਪ ਬੇਟਾ ਨਹਾ ਧੋ ਲਿਆ ਸੀ ਤੇ ਇਹਨੂੰ ਮੈਂ ਰੈਡੀ ਕਰ ਦਿੱਤਾ। ਤੇ ਨਾਲ ਹੀ ਇਹਦੇ ਨਾ ਮੈਂ ਪਟਕੀ ਬੰਨ੍ਹਤੀ, ਕਿਉਂਕਿ ਨਾ ਕਈ ਵਾਰ ਕੀ ਕਰਦਾ, ਨਹਾ ਧੋ ਕੇ ਵੀ ਰੇਤੇ 'ਚ ਬਹਿ ਜਾਂਦਾ ਖੇਡਣ, ਫਿਰ ਸਿਰ ਭਰ ਲੈਂਦਾ। ਤੇ ਚਲੋ ਜੀ, ਇੱਥੇ ਮੰਮੀ ਲੱਗ ਗਏ ਸੀ ਚੁੱਲ੍ਹੇ 'ਤੇ ਰੋਟੀ, ਕਿਉਂਕਿ ਮੈਂ ਲੱਗੀ ਹੋਈ ਸੀ ਜੱਪ ਜੋਤ ਨੂੰ ਰੈਡੀ ਕਰਨ, ਕਿਉਂਕਿ ਹੁਣ ਨਾ ਦਿਨ ਮੰਨ ਕੇ ਚਲੋ ਛੋਟੇ ਹੋ ਗਏ ਆ ਤੇ ਜਿੰਨੀ ਮਰਜ਼ੀ ਸਦਿਆਂ ਉੱਠ ਖੜੋ ਤੇ ਕੰਮ ਪੂਰਾ ਹੀ ਨਹੀਂ ਆਉਂਦਾ ਗਾ। ਤੇ ਲਓ ਜੀ, ਇੱਥੇ ਮੰਮੀ ਰੋਟੀ ਲੱਗੇ ਹੋਏ ਸੀ ਤੇ ਮੈਂ ਜੱਪ ਨੂੰ ਇੱਥੇ ਬਹਿ ਕੇ ਖਵਾਉਣ ਲੱਗ ਗਈ ਸੀ ਰੋਟੀ। ਇਹ ਨਖਰੇ ਬਹੁਤ ਕਰਦਾ, ਕਈ ਵਾਰ ਤਾਂ ਬੈਠ ਕੇ ਖਾ ਲਵੇ ਤਾਂ ਖਾ ਲਵੇ, ਤੇ ਨਹੀਂ ਨਖਰੇ ਬਹੁਤ ਕਰਦਾ। ਤੇ ਇੱਧਰ ਜੱਪ ਦੇ ਪਾਪਾ ਨਹਾ ਕੇ ਚੱਲੇ ਸੀਗੇ, ਰੈਡੀ ਹੋਣ ਲੱਗੇ ਸੀ ਇਹ ਵੀ ਜੌਬ 'ਤੇ ਜਾਣ ਲਈ। ਤੇ ਲਓ ਜੀ, ਇੱਥੇ ਬਸ ਮੰਮੀ ਰੋਟੀ ਪਕਾ ਲੈਣਗੇ, ਮੈਨੂੰ ਖਵਾ ਕੇ ਤੇ then ਆਪ ਖਾਵਾਂਗੇ ਅਸੀਂ ਰੋਟੀ, ਨਾਨੀ ਔਰ ਮੈਂ। ਤੇ ਆਪਣੇ ਘਰ ਆਏ ਹੋਏ ਆ ਨਾਨੀ ਜੀ। ਤੇ ਬਹੁਤ ਮਜ਼ਾ ਆ ਰਿਹਾ, ਖੂਬ ਜੀਅ ਲੱਗਾ ਹੋਇਆ ਪੂਰਾ, ਹੈ ਨਾ। ਜਦੋਂ ਕੋਈ ਆ ਜਾਂਦਾ ਘਰ ਦੇ ਵਿੱਚ ਪੂਰਾ ਮਨ ਲੱਗ ਜਾਂਦਾ, ਤੇ ਜਦੋਂ ਅਗਲਾ ਜਾਂਦਾ ਤੇ ਫਿਰ ਜੀਅ ਜਿਹਾ ਹੋਰ ਹੀ ਹੁੰਦਾ ਹੁੰਦਾ ਕਿ ਕਿਉਂ ਜਾਂਦਾ। ਤੇ ਲਓ ਜੀ, ਇੱਥੇ ਮੈਂ ਨਾਨੀ ਨੂੰ ਰੋਟੀ ਲਿਆਤੀ ਸੀ, ਨਾਲੇ ਆਪ ਲੈ ਆਏ ਸੀ ਤੇ ਬਹਿ ਕੇ ਅਸੀਂ ਰੋਟੀ ਖਾਣ ਲੱਗ ਗਏ ਸੀ। ਤੇ ਮੰਮੀ ਪਕਾ ਰਹੇ ਸੀ ਤੇ ਨਾਲ ਹੀ ਡੈਡੀ ਮੰਜੇ ਉੱਤੇ ਬੈਠ ਕੇ ਖਾ ਰਹੇ ਸੀ। ਸਾਰੇ ਜਾਣੇ ਇੱਕੋ ਵਾਰੀ ਰੋਟੀ ਦਾ ਕੰਮ ਨਿਬੇੜ ਲਾਂਗੇ ਖਾ ਪੀ ਕੇ। ਤੇ ਇਹ ਤੋਂ ਬਾਅਦ ਬਸ ਮੈਂ ਦਬਾ ਦਬ ਭਾਂਡੇ ਸਾਫ਼ ਕਰ ਲੈਂਦੀ ਹੁੰਦੀ। ਸਾਡੇ ਕੰਮ ਇਹੀ ਰਹਿੰਦੇ ਹੁੰਦੇ ਬਸ, ਭਾਂਡੇ ਸਾਫ਼ ਕਰਨੇ ਤੋਂ ਬਾਅਦ। ਤੇ ਪਸ਼ੂਆਂ ਨੂੰ ਮੰਮੀ ਨੇ ਅੰਦਰ ਕਰਨਾ ਹੁੰਦਾ ਹੈਗਾ, ਕਿਉਂਕਿ ਅੱਜ ਗਰਮੀ ਹੈ, ਫਿਰ ਅੰਦਰ ਪੱਖੇ ਛੱਡ ਦਈਦੇ ਆ ਤੇ ਅੰਦਰ ਕਰਨਾ ਹੁੰਦਾ ਬਸ। ਇਹ ਤੋਂ ਬਾਅਦ ਅਸੀਂ ਗੱਲਾਂ ਬਾਤਾਂ ਕਰ ਲੈਂਦੇ ਹੈਗੇ ਆ ਬੈਠ ਕੇ ਫਿਰ।
ਫਿਰ ਉਦੋਂ ਨੂੰ ਗੱਲਾਂ ਬਾਤਾਂ ਕਰਕੇ ਹਟਦੇ ਆ, ਫਿਰ ਕੌਫੀ ਦਾ ਟਾਈਮ ਜੇ ਚਾਹ ਪਾਣੀ ਦਾ ਹੋ ਜਾਂਦਾ, ਉਦੋਂ ਉਹ ਪੀ ਲੈਂਦੇ ਆ। ਬਸ ਐਂ ਹੀ ਸਾਰਾ ਦਿਨ ਬੀਤ ਜਾਂਦਾ। ਇੱਥੇ ਅਸੀਂ ਗੱਲਾਂ ਬਾਤਾਂ ਵੀ ਕਰੀ ਜਾਂਦੇ ਤੇ ਨਾਲ ਦੀ ਨਾਲ, ਤੇ ਨਾਲੇ ਅਸੀਂ ਰੋਟੀ ਪਾਣੀ ਖਾਈ ਜਾਂਦੇ ਹਾਂ। ਕਈ ਵਾਰ ਤਾਂ ਨਾ ਮੈਨੂੰ ਕੈਮਰੇ ਦਾ ਪਤਾ ਹੁੰਦਾ ਲੱਗਾ ਹੋਇਆ, ਕਈ ਵਾਰ ਮੈਂ ਲਾ ਕੇ ਭੁੱਲ ਵੀ ਜਾਂਦੀ ਹਾਂ ਕੈਮਰਾ, ਤੇ ਕਿੰਨੀ ਕਿੰਨੀ ਰਿਕਾਰਡਿੰਗ ਹੋ ਜਾਂਦੀ ਹੈ, ਤੇ ਫਿਰ ਮੈਨੂੰ ਡਿਲੀਟ ਕਰਨ ਲੱਗੇ, ਐਡੀਟਿੰਗ ਕਰਨ ਲੱਗੇ ਇੰਨਾ ਜ਼ਿਆਦਾ ਮੁਸ਼ਕਲ ਹੁੰਦੀ ਹੈ ਨਾ। ਤੇ ਲਓ ਜੀ, ਇੱਥੇ ਮੈਂ ਥੋੜ੍ਹੀ ਵੀਡੀਓ ਫਾਸਟ ਕਰਤੀ ਸੀ ਤੇ ਮੈਂ ਕਹਿਣਾ ਦਵਾ ਦਵ ਭਾਂਡੇ ਮਾਂਜ, ਨਹੀਂ ਵੀਡੀਓ ਨਾ ਲੰਬੀ ਬਹੁਤ ਹੋ ਜਾਂਦੀ ਆ। ਜੇ ਰਿਕਾਰਡ ਜਿਸ ਹਿਸਾਬ ਨਾਲ ਕਲਿੱਪਸ ਲਾਈਆਂ ਹੁੰਦੀਆਂ, ਵੀਡੀਓ ਬਹੁਤ ਜ਼ਿਆਦਾ ਲੰਮੀ ਹੋ ਜਾਂਦੀ ਹੈ। ਤੇ ਲਓ ਜੀ, ਇੱਥੇ ਮੈਂ ਦਵਾ ਦਵ, ਬਸ ਮੇਰੀ ਰੂਟੀਨ ਆ, ਜੇ ਰੋਟੀ ਮੰਮੀ ਨੇ ਪਕਾ ਲਈ। ਹੈਲੋ एवਰੀਵਨ, ਲਓ ਜੀ ਆ ਗਏ ਆਪਾਂ ਅੱਜ ਤੁਹਾਡੇ ਲਈ ਪੁਰਾਤਨ ਟਾਈਮ ਦਾ, ਪੁਰਾਣੇ ਸਮੇਂ ਦੀਆਂ ਚੀਜ਼ਾਂ ਦਾ ਵਲੌਗ ਲੈ ਕੇ। ਸੋ ਆਸ ਕਰਾਂਗੇ ਤੁਹਾਨੂੰ ਜਿਹੜਾ ਅੱਜ ਦਾ ਵਲੌਗ ਬਹੁਤ ਪਸੰਦ ਆਊਗਾ। ਤੇ ਲਓ ਜੀ, ਸ਼ੁਰੂ ਕਰਾਂਗੇ ਵਲੌਗ ਅੱਜ ਆਪਾਂ। ਲਓ ਜੀ, ਚੈੱਕ ਕਰੋ, ਅੱਜ ਆਪਣਾ ਜਿਹੜਾ ਪੁਰਾਤਨ ਸਮੇਂ ਦਾ ਆਪਾਂ ਵਲੌਗ ਵਿਖਾਉਣਾ ਤੁਹਾਨੂੰ, ਉਹ ਵਿਖਾਉਣਾ ਚੱਕੀ ਦਾ। ਇਹ ਹੈਗੀ ਹੈ ਚੱਕੀ, ਇਹ ਆਪਣੇ ਘਰ ਦੀ ਚੱਕੀ ਆ। ਇਹ ਰੰਗ ਰੋਗਨ ਆਪਣੇ ਵਿਆਹ ਤੇ ਹੀ ਕਰਾਇਆ ਸੀਗਾ। ਤੇ ਇੱਕ ਪਿੱਛੇ ਵੀ ਪਈ ਨਾਨੀ, ਉਹਨੂੰ ਵੀ ਚੱਕ ਕੇ ਮਾੜਾ ਜਿਹਾ ਇੱਧਰ ਨੂੰ ਕਰ ਲਿਓ। ਆਹ ਦੇਖੋ ਜੀ ਚੱਕੀ, ਇਹ ਸਾਰਾ ਫੇਰ ਕੇ ਦਿਖਾਵਾਂਗੇ, ਵਿੱਚ ਇਹਦੇ ਪੀਸਾਂਗੇ ਵੀ ਆਪਾਂ, ਤੇ ਸਾਰਾ ਉਵੇਂ ਹੀ ਦਿਖਾਵਾਂਗੇ ਤੁਹਾਨੂੰ ਕਿਵੇਂ ਚੱਲਦੀ ਆ। ਤੇ ਆਪਣੇ ਕੋਲ ਆਲਰੇਡੀ ਇੱਕ ਹੋਰ ਨਿੱਕੀ ਜਿਹੀ ਵੀ ਆ, ਰੰਗ ਕੀਤੇ ਸੀ ਇਹਨਾਂ ਨੂੰ ਵਿਆਹ ਦੇ ਸਮੇਂ। ਤੇ ਹੁਣ ਆਪਾਂ ਦੇਖਦੇ ਹਾਂ ਕਿ ਕਿਵੇਂ ਚਲਾਉਣਗੇ। ਇਹਦਾ ਗੀਤ ਵੀ ਹੋਊਗਾ, ਗੀਤ ਵੀ ਗਾ ਕੇ ਸੁਣਾਉਣਗੇ ਆਪਾਂ ਨੂੰ, ਤੇ ਆਪਾਂ ਦੇਖਾਂਗੇ ਕਿੱਦਾਂ ਲੱਗਦਾ ਨਾ ਸਾਰਾ ਕੁਛ, ਤੇ ਤੁਹਾਨੂੰ ਵੀ ਦਿਖਾਵਾਂਗੇ। ਨਾਨੀ ਬਹਿ ਗਏ, ਨਾਲ ਆਉਣਗੇ ਮੰਮੀ, ਤੇ ਆਪਾਂ ਵਲੌਗਰ ਸ਼ੂਟ ਕਰਨ ਵਾਲੇ ਬਣਾਂਗੇ, ਕੈਮਰਾਮੈਨ, ਤੇ ਵਿਖਾਉਂਦੇ ਹਾਂ ਤੁਹਾਨੂੰ। ਨਾਨੀ ਦੱਸੋ ਇਹ ਕੀ ਆ, ਕੀ ਕਰਦੇ ਪਏ ਹੋ? ਚਲੋ ਠੀਕ ਹੈ।
ਪਹਿਲਾਂ ਚੱਕੀ ਤੇ ਹੱਥੀਂ ਕੰਮ ਕਰਦੀਆਂ।
ਚੱਕੀ ਹੱਥੀਂ ਕੰਮ ਕਰਦੀਆਂ ਪਹਿਲਾਂ। ਗਲੇ ਪਾਉਂਦੀਆਂ।
ਹੁਣ ਤਾਂ ਲੇਟੀ ਚੱਕੀਆਂ ਤੇ ਲੈ ਜਾਂਦੇ ਆਟੇ ਵਾਲੀਆਂ ਤੇ, ਅੱਗੇ ਘਰੇ ਪੀਂਹਦੀਆਂ ਸੀ ਬੁੜੀਆਂ ਅੱਧਾ ਅੱਧਾ ਘੰਟਾ। ਸਾਰਾ ਕੰਮ ਕਰਕੇ ਫਿਰ ਚੱਕੀ ਤੇ ਬਹਿ ਜਾਂਦੀਆਂ ਸੀ।
ਪਰਾਤਾਂ ਦੀਆਂ ਪਰਾਤਾਂ ਪੀਂਹਦੀਆਂ।
ਚੱਲ ਇਹਨੂੰ ਇੱਕ ਵਾਰੀ ਤੁਸੀਂ ਬੰਦ ਕਰੋ ਤੇ ਕੁਛ ਦੱਸੋ ਇਹਦੇ ਬਾਰੇ ਕਿ ਕਦੋਂ ਇਹ ਚੱਲਦੀਆਂ ਸੀ, ਹਨਾ, ਜਾਂ ਕਿਵੇਂ ਮਤਲਬ ਹੁੰਦਾ ਸੀ ਵਿਆਹ ਜਾਂ ਕਿਵੇਂ ਕੁਛ ਵੀ, ਸਾਰਾ ਕੁਛ ਦੱਸੋ।
ਵਿਆਹ ਵੇਲੇ ਗਲਾ ਪਾਉਂਦੀਆਂ ਸੀ।
ਵਿਆਹ ਵੇਲੇ ਗਲਾ ਪਾਉਂਦੀਆਂ ਸੀ, ਮਤਲਬ ਕੀ ਕਰਦੀਆਂ ਸੀ, ਗਲਾ ਪਾਉਂਦੀਆਂ ਸੀ ਮਤਲਬ?
ਗੀਤ ਗਾਉਂਦੀਆਂ ਸੀ, ਇਕੱਠੀਆਂ ਹੋ ਕੇ।
ਨਾਲ ਆਹ ਕਰਦੀਆਂ ਸੀ, ਚੱਕੀ ਪੀਂਹਦੀਆਂ ਸੀ ਨਾਲ ਨਾਲ?
ਹਾਂ, ਚੱਕੀ ਪੀਂਹਦੀਆਂ।
ਤੇ ਨਾਲ ਨਾਲ ਗਾਣਾ, ਮਤਲਬ ਗੀਤ ਗਾਉਂਦੀਆਂ ਸੀ, ਲੋਕ ਗੀਤ ਕਹਿ ਦਈਏ ਜਿਵੇਂ।
ਗਲਾ ਪੈਂਦਾ ਸੀ।
ਠੀਕ ਆ, ਤੇ ਕਿਵੇਂ ਜਿਹੇ ਗੀਤ ਹੁੰਦੇ ਸੀ ਫਿਰ ਸਾਨੂੰ ਸੁਣਾਓ।
ਚੱਕੀ ਗਲੇ ਦੇ?
ਹੋਰ ਫਿਰ ਇੱਕ ਅੱਧਾ ਗੀਤ ਵੀ ਸੁਣਾਓ, ਫੇਰ ਹੀ ਸਾਨੂੰ ਪਤਾ ਲੱਗੂ ਕਿਹੋ ਜਿਹੇ ਗਾਉਂਦੇ ਸੀ।
ਸਾਡਾ ਬਾਜਰਾ ਸਯੋ ਰਾਤੀ ਰੰਗ ਮਹੱਲੇ ਖਿੜਿਆ ਸਾਡਾ ਬਾਜਰਾ ਸਈਓ, ਰਾਤੀਂ ਰੰਗ ਮਹੱਲੇ ਖਿੜਿਆ। ਜੀਤੋ ਕੁੜੀਆ ਛੰਡਣ ਲੱਗੀ, ਨਾਸੀ ਦਾਣਾ ਵੜਿਆ ਸਾਡਾ ਬਾਜਰਾ ਸਈਓ, ਰਾਤੀਂ ਰੰਗ ਮਹੱਲੇ ਖਿੜਿਆ ਸਾਡਾ ਬਾਜਰਾ ਸਈਓ, ਰਾਤੀਂ ਰੰਗ ਮਹੱਲੇ ਖਿੜਿਆ। ਭੂਆ ਕੁੜੀਆ ਛੰਡਣ ਲੱਗੀ, ਨਾਸੀ ਦਾਣਾ ਵੜਿਆ ਸਾਡਾ ਬਾਜਰਾ ਸਈਓ, ਰਾਤੀਂ ਰੰਗ ਮਹੱਲੇ ਖਿੜਿਆ ਸਾਡਾ ਬਾਜਰਾ ਸਈਓ, ਰਾਤੀਂ ਰੰਗ ਮਹੱਲੇ ਖਿੜਿਆ। ਹੁਣ ਚੱਕੀ ਦੇ ਗੀਤ ਸੁਣਾਈਏ ਤੁਹਾਨੂੰ।
ਹੋਰ ਸੁਣਾਓ।
ਕਾਹੇ ਦੀ ਤੇਰੀ ਚੱਕੜੀ, ਕਾਹੇ ਦਾ ਹਥੌੜਾ ਜੀ ਸੋਹਣਿਆ, ਕਾਹੇ ਦਾ ਜੀ ਹਥੌੜਾ। ਚਾਂਦੀ ਦੀ ਤੇਰੀ ਚੱਕੜੀ, ਸੋਨੇ ਦਾ ਜੀ ਹਥੌੜਾ ਜੀ ਸੋਹਣਿਆ, ਸੋਨੇ ਦਾ ਜੀ ਹਥੌੜਾ। ਕਿੱਥੋਂ ਲਿਆਂਦੀ ਚੱਕੜੀ, ਕਿੱਥੋਂ ਲਿਆਂਦਾ ਜੀ ਹਥੌੜਾ ਜੀ ਸੋਹਣਿਆ, ਕਿੱਥੋਂ ਲਿਆਂਦਾ ਜੀ ਹਥੌੜਾ। ਦਿੱਲੀਓਂ ਲਿਆਂਦੀ ਚੱਕੜੀ, ਲਾਹੌਰੋਂ ਲਿਆਂਦਾ ਜੀ ਹਥੌੜਾ ਜੀ ਸੋਹਣਿਆ, ਲਾਹੌਰੋਂ ਲਿਆਂਦਾ ਜੀ ਹਥੌੜਾ। ਕੌਣ ਤਾਂ ਲਿਪਦਾ ਚੱਕੜੀ, ਕੌਣ ਗੇੜੇ ਜੀ ਹਥੌੜਾ ਜੀ ਸੋਹਣਿਆ, ਕੌਣ ਗੇੜੇ ਜੀ ਹਥੌੜਾ। ਭਾਬੀ ਤਾਂ ਲਿਪਦੀ ਚੱਕੜੀ, ਚਾਚੀਆਂ ਗੇੜਨ ਹਥੌੜਾ ਜੀ ਸੋਹਣਿਆ, ਚਾਚੀਆਂ ਗੇੜਨ ਜੀ ਹਥੌੜਾ। ਇਹ ਆ ਚੱਕੀ ਦੇ ਗੀਤ।
ਠੀਕ ਆ, ਹੁਣ ਚਲੋ ਚਲਾ ਕੇ ਵੀ ਦਿਖਾਓ ਸਾਨੂੰ।
ਚਲਾ ਦੇ ਬੀਬੀ।
ਦਾਲ ਦਲਦੇ ਹੋ?
ਦਾਲ ਦਲਦੇ ਆ। ਅੱਗੇ ਦਾਲਾਂ ਹੁੰਦੀਆਂ, ਬੈ ਹੁੰਦੀਆਂ, ਫਿਰ ਵੰਡ ਚੁਗਦੇ।
ਹਾਂ, ਅੱਗੇ ਤਾਂ ਛੋਲਿਆਂ ਦੀ ਦਾਲ ਦਲ ਕੇ ਘਰੇ।
ਛੋਲਿਆਂ ਦੀ ਦਾਲ ਦਲਦੇ ਪੰਜ ਪੰਜ ਮਣ।
ਫਿਰ ਹਾਂ, ਆਂਢ ਗੁਆਂਢ ਚ ਵੰਡ ਕੇ ਆਉਂਦੇ, ਕੋਈ ਚੁੱਕ ਕੇ ਫੜਾ ਜੇ ਵਿੱਚੋਂ ਕਾਲਾ, ਕੱਲੀ ਦਾਲ ਦਾਲ ਰੱਖ ਲੈਂਦੇ, ਕਾਲਾ ਦਾਣਾ ਹੁੰਦਾ ਜਿਹੜਾ।
ਵੰਡ।
ਅੱਛਾ।
ਵੰਡ ਵੱਜਦੀ।
ਹਾਂ, ਵੰਡ ਚੁਗਦੇ ਪਹਿਲਾਂ। ਫਿਰ ਅਗਲਾ ਫੜਾ ਕੇ ਜਾਂਦਾ, ਫਿਰ ਪਿਸਾ ਕੇ ਲਿਆਉਂਦੇ।
ਹਾਂ। ਇਹ ਪੁਰਾਣੇ ਰਿਵਾਜ ਹੈ ਬਈ ਪਹਿਲਾਂ ਦੇ।
ਅੱਗੇ ਤਾਂ ਬਿਸਤਰੇ ਭਰਾ ਕੇ ਲਿਆਉਂਦੀਆਂ, ਫਿਰ ਚਾਚੀਆਂ ਤਾਈਆਂ ਲੰਗਾਉਂਦੀਆਂ। ਹੁਣ ਤਾਂ ਤਾੜੇ ਵਾਲਿਆਂ ਤੋਂ ਨਗੰਦੇ ਪਵਾ ਲਿਆਉਂਦੀਆਂ। ਹੁਣ ਤਾਂ ਵਿਆਹ ਦਾ ਨਹੀਂ ਪਤਾ ਲੱਗਦਾ ਕਦੋਂ ਹੋ ਜਾਂਦਾ। ਹੁਣ ਤਾਂ ਪੈਸੇ ਦੀ ਖੇਡ ਆ। ਅੱਗੇ ਥਵਾਕ ਸੀ ਇੱਕ।
ਲਓ ਜੀ, ਚੈੱਕ ਕਰੋ ਦਾਲ। ਅੱਛਾ, ਇਹਦੇ ਥੱਲੇ ਆ ਸਾਰੀ ਦਾਲ। ਆਓ ਚੈੱਕ ਕਰੋ, ਦਲੀ ਗਈ ਹੈ ਨਾ?
ਹਾਂ, ਦਲੀ।
ਦਾਲ ਆ ਜਿਹੜੀ ਆਪਣੀ ਦਲੀ ਗਈ। ਦੇਖੋ, ਚੱਕੀ ਏਦਾਂ ਚਲਾਈ ਦੀ ਹੈ। ਚਲਾਓ।
ਕਈ ਵਾਰੀ ਆ ਕੇ ਪੁੱਠਾ ਗੇੜਾ ਪਾ ਲੈਂਦੇ ਆ।
ਐਂ ਕੋਈ ਗੱਲਾਂ ਬਾਤਾਂ ਦੱਸੋ ਬੰਦ ਤੇ।
ਚੱਕੀ ਤੇ ਦਲੀਆ ਦਲਣ ਆਈ। ਮੈਂ ਤਾਂ ਕੰਮ ਕਰਦੀ ਫਿਰਦੀ ਸੀ ਬਾਹਰ, ਉਦੋਂ ਬੇਬੇ ਬਾਪੂ ਸੀਗੇ ਜਿਉਂਦੇ, ਪਤਾ ਨਹੀਂ ਰੋਟੀ ਬਣਾਉਣ ਗਈ ਸੀ। ਉਹ ਕਹਿੰਦੀ, "ਚਾਚੀ, ਮੈਂ ਦਲੀਆ ਦਲ ਕੇ ਲਿਜਾਣਾ।" ਮੈਂ ਕਿਹਾ, "ਉਹ ਪਈ ਆ ਚੱਕੀ ਭਾਈ, ਦਲ ਲਾ ਦਲੀਆ ਤੂੰ।" ਜਦੋਂ ਮੈਂ ਕੋਲੇ ਆਈ, ਕਹਿੰਦੀ, "ਚਾਚੀ, ਮੈਂ ਤਾਂ ਮੱਥਾ ਮਾਰੀ ਜਾਂਦੀ ਹਾਂ, ਦਲੀਆ ਤਾਂ ਦਲਿਆ ਨਹੀਂ ਜਾਂਦਾ, ਚੱਕੀ ਖਰਾਬ ਆ?" ਮੈਂ ਕਿਹਾ, "ਨਾ ਭਾਈ, ਚੱਕੀ ਤਾਂ ਚੱਲਦੀ ਆ, ਖਰਾਬ ਕਿੱਥੋਂ ਆ?" ਮੈਂ ਕਿਹਾ, "ਤੂੰ ਕਿਵੇਂ ਗੇੜਾ ਦਿੰਦੀ ਆ?" ਕਹਿੰਦੀ, "ਮੈਂ ਤਾਂ ਐਂ ਦੇਈ ਜਾਂਦੀ ਆ।" ਮੈਂ ਕਿਹਾ, "ਤੂੰ ਤਾਂ ਪੁੱਠਾ ਗੇੜਾ ਦੇਈ ਜਾਂਦੀ ਆ, ਦਲੀਆ ਵੀ
ਐਂ ਆਉਂਦਾ।
ਮੈਂ ਕਿਹਾ, "ਤੂੰ ਬਹਿ ਕੇ ਆਪਦੇ ਵੰਨੀ ਗੇੜਾ ਲਿਆ।" ਹਾਂ, ਮੈਂ ਕਿਹਾ, "ਤੂੰ ਐਂ ਐਂ ਗੇੜਾ ਲਿਆ, ਐਂ, ਤੇ ਉਹ ਦੇਈ ਜਾਵੇ ਐਂ।
ਹਾਂ, ਐਂ ਦਾਲ।
ਐਂ, ਤੇ ਉਹਦਾ ਦਲੀਆ ਦਲਿਆ ਨਾ ਜਾਵੇ ਭਾਈ। ਜਦੋਂ ਮੈਂ ਆ ਗਈ, ਉਹਦਾ ਦਲੀਆ ਦਲਿਆ ਫਿਰ ਮੈਂ। ਉਹ ਕਹਿੰਦੀ, "ਚਾਚੀ, ਤੂੰ ਤਾਂ ਮੈਥੋਂ ਛੋਟੀ ਹੈ, ਤੈਨੂੰ ਸਾਰੇ ਕੰਮ ਆਉਂਦੇ ਆ।" ਮੈਂ ਕਿਹਾ, "ਮੇਰੇ ਕੀਤੇ ਵੇ ਆ ਬਈ, ਤਾਂ ਆਉਂਦੇ ਆ, ਹਰ ਇੱਕ ਨੂੰ ਪਤਾ।"
ਚਾਰ ਤੇ ਦਾਣੇ ਨਿਕਲੀ ਗਏ।
ਹਾਂ।
ਜਦੋਂ ਪੁੱਠਾ ਮਾਰੀ ਗੇੜਾ।
ਐਂ ਸੀ।
ਉਹ ਜਿਹੜਾ ਹੋਰ ਤੇਰੇ ਪਹਿਲਾਂ ਯਾਦ ਸੀ, ਉਹ ਵੀ ਲਾ ਦੇ ਥੋੜਾ ਮਹੀਨਾ ਮਹੀਨਾ।
ਅੱਛਾ, ਪਹਿਲਾਂ ਘਰੇ ਐਂ ਹੀ ਕਰਦੇ ਹੁੰਦੇ ਸੀ, ਹੈਂ?
ਹਾਂ।
ਆਟਾ ਵੀ, ਆਟਾ ਕਾਹਤੇ ਪੀਂਹਦੇ ਸੀ?
ਪਹਿਲੇ ਵੇਲੇ ਇੱਕ ਪੁੱਤ ਆਟਾ ਵੀ ਪੀਂਹਦੇ ਸੀ।
ਇਹਦੇ ਉੱਤੇ?
ਹਾਂ, ਇਹਦੇ ਉੱਤੇ।
ਫਿਰ ਮੋਟਾ ਮੋਟਾ ਹੀ ਰੱਖਦੇ ਸੀ ਆਟਾ?
ਨਾ, ਬਰੀਕ ਪੀਂਹਦੇ।
ਗੇੜੇ ਬਾਹਲੇ ਦੇਣੇ ਪੈਂਦੇ ਸੀ।
ਅੱਛਾ, ਗੇੜੇ ਦੇਈ ਜਾਓਗੇ, ਜਿੰਨਾ ਗੇੜਾ ਦਵਾਂਗੇ, ਓਨਾ ਬਰੀਕ ਹੋਈ ਜਾਊ।
ਬਰੀਕ ਆਟਾ।
ਗੇੜਾ ਦੇ ਵੀ ਤੇਜ਼ ਗੇੜਾ ਦੇ ਕੇ ਦਿਖਾ।
ਬੇਸਣ ਪੀਂਹਦੀਆਂ।
ਹਾਂ।
ਅੱਛਾ।
ਹੱਥੀਂ ਬੇਸਣ ਪੀਹ ਕੇ ਅੰਬਰਚੇ ਬਣਾਉਂਦੀਆਂ।
ਠੀਕ ਆ।
ਹਾਂ, ਪਹਿਲਾਂ।
ਤੇ ਮੇਥੇ ਤਾਂ ਹੁਣ ਵੀ ਇਸ ਤੇ ਪੀਸਦੀਆਂ।
ਹਾਂ।
ਜਿਨ੍ਹਾਂ ਨੇ ਰਲਾਉਣੇ ਆ, ਲਿਆ ਕੇ ਅੱਧਾ ਕਿਲੋ ਜਾਂ ਪਾਈਆ ਮੇਥੇ ਚੱਕੀ ਤੇ ਪੀਂਹਦੀਆਂ।
ਹਾਂ।
ਠੀਕ ਆ।
ਮੇਥਿਆਂ ਵੇਲੇ ਤਾਂ ਪੂਰਾ ਜ਼ੋਰ ਲੱਗਦਾ।
ਠੀਕ ਆ।
ਮੇਥਿਆਂ ਬਾਰੇ ਜ਼ੋਰ ਲੱਗਦਾ ਹੈ, ਅੱਗੇ ਪਿੰਨੀਆਂ ਬਣਾਉਂਦੀਆਂ, 5-5 ਕਿਲੋ ਚੌਲ ਪੀਂਹਦੀਆਂ।
ਹਾਂ, ਪੀਂਹਦੀਆਂ ਹੁਣ ਤਾਂ।
ਚੱਕੀ ਤੇ ਪੀਂਹਦੀਆਂ।
ਹਾਂ, ਹੁਣ ਤਾਂ ਉੱਥੇ ਪਿਹਾ ਲਿਆਉਂਦੇ ਆ ਜਾ ਕੇ।
ਹਾਂ, ਹੁਣ ਤਾਂ ਪੀਹੇ ਪਹਾਏ ਮਿਲ ਜਾਂਦੇ ਨੇ।
ਹਾਂ।
ਕੰਮ ਤਾਂ ਬਥੇਰੇ ਕਰੇ ਨੇ ਪਹਿਲਾਂ।
ਹਾਂ, ਹੁਣ ਤਾਂ ਕੰਮ ਹੈ ਹੀ ਨਹੀਂ ਕੁਛ, ਨਾਲੇ ਕਹਿਣਗੇ ਟਾਈਮ ਨਹੀਂ ਸਾਡੇ ਕੋਲੇ।
ਹਾਂ, ਵਾਧੂ।
ਕਿਸੇ ਤੋਂ ਮਰਜ਼ੀ ਪੁੱਛ ਲਓ, ਕਹਿਣਗੇ ਟਾਈਮ ਨਹੀਂ, ਟਾਈਮ ਨਹੀਂ, ਪਤਾ ਨਹੀਂ ਕੀ ਕਰ।
ਹੱਥੀਂ ਚੌਲ ਪੀਹਣੀਆਂ ਪਿੰਨੀਆਂ ਮੂੰਹੋਂ ਨਹੀਂ ਸੀ ਲਹਿੰਦੀਆਂ। ਹਾਂ। ਐਂ ਨਹੀਂ ਸੀ ਲੱਗਦਾ ਵੀ ਨਾ ਖਾਈਏ।
ਹਾਂ।
ਐਂ ਲੱਗਦਾ ਖਾਈ ਖਾਈ ਜਾਈਏ।
ਹਾਂਜੀ, ਬੋਲੋ। ਹਾਂਜੀ, ਜਪਜੋਤ ਬੈਠਾ ਸਾਡਾ ਸੋਹਣਾ ਪੁੱਤ।
ਤੇ ਉਹ ਛੋਟੀ ਚ ਕੀ ਕਰੀਦਾ? ਛੋਟੀ ਵੀ ਪਈ ਆਪਣੇ ਕੋਲ।
ਇਹ ਹੁਣ ਛੋਟੀਆਂ ਦਾ ਰਿਵਾਜ ਆ ਗਿਆ ਭਾਈ, ਵੱਡੀਆਂ ਕਿਸੇ ਤੋਂ ਚੱਲਦੀਆਂ ਨਹੀਂ।
ਅੱਛਾ, ਲੋਕ ਛੋਟੀਆਂ ਲਿਆਉਣ ਲੱਗ ਗਏ।
ਹਾਂ, ਹੁਣ ਛੋਟੀਆਂ ਲਿਆਉਣ ਲੱਗ ਗਏ, ਨਹੀਂ ਫਿਰ ਮੈਕਸੀਆਂ ਤੇ ਹੀ ਕਰ ਲੈਂਦੇ ਆ ਸਾਰਾ ਕੁਛ।
ਹਾਂ।
ਠੀਕ ਆ।
ਮੈਕਸੀ ਤੇ ਕਰ ਲੈਂਦੇ ਆ।
ਠੀਕ ਆ, ਪਹਿਲਾਂ ਓਵਰ
ਚੱਕੀ ਕਰੀ ਹੁਣ। ਲੈ ਹਾਂ ਕਰ ਚੱਕੀ। ਇਹ ਹੁਣ ਚੱਕੀ ਤੇ ਗਲਾ ਪਾ ਕੇ ਇਹ ਗੀਤ ਗਾਉਂਦੀਆਂ, ਇਹਦਾ ਦੱਸ ਦਿੰਦੇ ਆ ਚੱਕੀ ਦਾ। ਹੌਲੀ ਕੁ ਚੱਕ ਨਾ ਕਰਨਾ।
ਬਾਬਾ ਜੀ, ਹਾਂ। ਭਾਰੀ ਹੁੰਦੀ ਹੋਊਗੀ, ਪੱਥਰ ਜਿਹਾ।
ਨਹੀਂ, ਇਹ ਤਾਂ ਠੀਕ ਹੀ ਆ, ਬਾਹਲੀ ਭਾਰੀ। ਕਾਫੀ ਭਾਰੀਆਂ ਨੇ, ਚੱਕੀਆਂ ਜਾਂਦੀਆਂ, ਇਹ ਤਾਂ ਜਿੱਥੇ ਮਰਜ਼ੀ ਚੱਕ ਕੇ ਧਰ ਲਾ।
ਅੱਛਾ, ਐਂ ਹੁੰਦੀ ਆ, ਉਤਲਾ ਹਿੱਸਾ ਵੱਖਰਾ ਹੋ ਜਾਂਦਾ ਹਨਾ।
ਆਹ ਦੂਜਾ ਫੜਾ ਦੇ ਮੈਨੂੰ ਨਾ।
ਉਹ ਵੀ ਫੜਾਓ।
ਦਿਖਾਓ ਨਾਲੇ ਸਾਨੂੰ।
ਇਹ ਭਾਈ ਕੋਈ ਸੀਗਾ ਨਾ, ਉਹਨਾਂ ਨੇ ਤੋੜਤੀ ਵਿਆਹ ਦਾ ਪਾ ਇੱਕ ਸਾਈਡ।
ਥੱਲੋਂ ਵੀ ਵਿਖਾਓ ਕੀ। ਵਿਆਹ ਤੇ ਕੋਈ ਮੰਗ ਕੇ ਲੈ ਗਿਆ ਸੀ?
ਹਾਂ, ਗਲਾ ਪਾਉਣ ਨੂੰ।
ਠੀਕ ਆ।
ਉਹਨਾਂ ਨੇ ਆਹ ਸਾਈਡ ਤੋੜਤੀ ਨਾਲੋਂ।
ਇਹ ਤਾਂ ਗਲਤ ਗੱਲ ਆ। ਜਿਹੜਾ ਜਿਹਾ ਆਪਣੇ ਦਾ ਵਿਆਹ ਵੇਲੇ ਆਪਣੇ ਰੰਗ ਕੀਤੀਆਂ।
ਹਾਂ, ਨਹੀਂ, ਇਹ ਲੈ ਕੇ ਆਪਣੇ ਤਾਂ ਵਿਆਹ ਵੇਲੇ ਕੀਤੀਆਂ। ਇਹ ਜਿਹੜਾ ਕੋਈ ਲੈ ਜਾਂਦਾ, ਉਹ ਆਪਦੇ ਘਰ ਨੂੰ ਰੰਗ ਕਰਦਾ, ਉਦੋਂ ਕਰਾ ਵੀ ਲੈਂਦਾ। ਇਹ ਹੁਣ ਨਾ ਜਦੋਂ ਪੀਸਦੇ ਆ, ਇੱਥੇ ਅੜਦੀ ਹੈ ਜਿੱਥੋਂ ਟੁੱਟ ਗਈ ਹੈ। ਕੱਲ੍ਹ ਮਿਸਤਰੀ ਨੂੰ ਵੀ ਦਿਖਾਈ ਸੀ।
ਫਿਰ ਇਹ ਤਾਂ ਅੜਨ ਲੱਗ ਗਈ ਜਦੋਂ ਤੋੜਤੀ।
ਇੱਥੇ ਆ ਕੇ ਉੱਥੋਂ ਸਾਈਡ ਤੋਂ ਇਹਨੂੰ ਚੀਜ਼ ਨਹੀਂ ਮਿਲਦੀ, ਇੱਥੇ ਅੜ ਜਾਂਦੀ ਹੈ।
ਇਹ ਰੈਡੀਮੇਡ ਵੀ ਮਿਲਦੀਆਂ ਹੋਣਗੀਆਂ ਕਿ ਨਹੀਂ?
ਐਂ ਮਿਲ ਲਈ ਸੀ ਵੇਚਣ ਵਾਲਿਆਂ ਤੋਂ।
ਨਹੀਂ, ਹੁਣ ਮਿਲਦੀਆਂ ਹੋਣਗੀਆਂ?
ਹਾਂ।
ਚੱਕੀਆਂ ਮਿਲਦੀਆਂ?
ਹਾਂ।
ਠੀਕ ਹੈ।
ਗਾ ਲਾ, ਗੀਤ ਗਾ ਲਾ।
ਜੋ ਤਾਂ ਇਹ ਗੀਤ ਕਰਦੇ ਆਪਾਂ।
ਸੁਣਾਓ ਫਿਰ ਕੋਈ ਗੀਤ ਗੂਤ।
ਚੱਲ ਬਸ, ਇਹ ਤਾਂ ਊਂ ਹੱਥ ਪਾ ਲੈ।
ਇਹ ਤਾਂ ਨਾ ਆਪਣੀ, ਤੁਹਾਨੂੰ ਦੱਸਿਆ।
ਇੱਥੇ ਅੜਦੀ ਹੈ ਇਹ।
ਉਹ ਤੋਂ ਤੋੜਤੀ।
ਹਾਂ।
ਡਿੱਗ ਡੁੱਗ ਗਈ ਹੋਣੀ ਉਹਨਾਂ ਤੋਂ ਨਾ ਪੱਕੀ ਜਗ੍ਹਾ ਤੇ।
ਕੁਛ ਤਾਂ ਹੋਈ ਹੋਊਗਾ।
ਊਂ ਤਾਂ ਟੁੱਟਦੀ ਨਹੀਂ, ਪੱਥਰ ਆ।
ਹਾਂ।
ਚਲੋ ਜੀ, ਫਿਰ ਸੁਣਾਓ ਕੋਈ ਗੀਤ।
ਕਿਹੜਾ ਰਾਜਾ ਚੱਕੀ ਲਿਆਵੇ, ਕਿਹੜੀ ਰਾਣੀ ਪੀਸੇ। ਜਸਪਾਲ ਰਾਜਾ ਚੱਕੀ ਲਿਆਵੇ, ਮਨਪ੍ਰੀਤ ਰਾਣੀ ਪੀਸੇ।
ਇੰਨਾ ਹੀ ਆ।
ਹਾਂ, ਡੋਡੀ ਸਾਰਿਆਂ ਦੇ।
ਤੇ ਲਓ ਜੀ, ਆਪਣੇ ਤੇ ਵੀ ਨਾਮ ਬੋਲੇ ਗਏ ਆ।
ਜਿਵੇਂ ਜਿਵੇਂ ਹੁੰਦਾ, ਸਾਰਿਆਂ ਦੇ ਪਰਿਵਾਰ ਦੇ ਨਾਂ ਲਏ ਜਾਂਦੇ, ਚਾਚੇ ਤਾਇਆਂ ਦੇ।
ਠੀਕ ਆ। ਤੇ ਲਓ ਜੀ, ਅੱਜ ਦਾ ਜਿਹੜਾ ਵਲੌਗ ਆ, ਤੁਹਾਨੂੰ ਦਿਖਾਇਆ ਆਪਾਂ ਚੱਕੀਆਂ। ਉਹ ਆਪਣੀ ਵੱਡੀ ਚੱਕੀ ਆ, ਆਪਣੇ ਕੋਲ ਛੋਟੀ ਵੀ ਹੈਗੀ ਹੈ ਨਾ। ਤੇ ਇਹਦੇ ਉੱਤੇ ਆਪਾਂ ਦਾਲ ਵੀ ਦਲ ਕੇ ਦਿਖਾਈ ਆਪਾਂ, ਤੇ ਪੁਰਾਣਾ ਗੀਤ ਵੀ ਤੁਹਾਨੂੰ ਸੁਣਾਇਆ ਚੱਕੀ ਦਾ, ਹਨਾ, ਤੇ ਉਹਦੇ ਬਾਰੇ ਦੱਸਿਆ ਵੀ ਹੈ ਕਿ ਇਹਦੇ ਉੱਤੇ ਬਹੁਤ ਸਾਰਾ ਕੰਮ ਕੀਤਾ ਜਾਂਦਾ ਸੀ ਨਾ। ਪਹਿਲਾਂ ਉਹ ਜ਼ਿਆਦਾਤਰ ਜਿਹੜਾ ਪੀਸਣ ਵਾਲਾ ਕੰਮ ਆ, ਆਟੇ ਤੋਂ ਲੈ ਕੇ, ਦਾਲੇ ਤੋਂ ਲੈ ਕੇ ਵੇਸਣ ਤੱਕ, ਹਨਾ।
ਹਾਂ, ਵੱਡੀ ਚੱਕੀ ਤੇ ਕੀਤਾ ਜਾਂਦਾ।
ਸਾਰਾ ਵੱਡੀ ਚੱਕੀ ਤੇ ਕੀਤਾ ਜਾਂਦਾ ਸੀ। ਤੇ ਆਸ ਕਰਾਂਗੇ ਜਿਹੜਾ ਤੁਹਾਨੂੰ ਆਹ ਵਾਲਾ ਵਲੌਗ ਹੈ ਤਾਂ ਛੋਟਾ ਜਿਹਾ, ਪਰ ਆਸ ਕਰਾਂਗੇ ਕਿ ਤੁਹਾਨੂੰ ਪਸੰਦ ਆਇਆ ਹੋਊਗਾ। ਤੇ ਜੇਕਰ ਤੁਹਾਨੂੰ ਪਸੰਦ ਆਇਆ, ਪਲੀਜ਼ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤੇ ਪੁਰਾਣੇ ਤਰ੍ਹਾਂ ਦੀਆਂ ਚੀਜ਼ਾਂ ਦੇਖਣੀਆਂ ਨੇ, ਹਨਾ, ਵਲੌਗ ਦੇ ਵਿੱਚ ਤੁਸੀਂ। ਤੇ ਇਹ ਤੋਂ ਬਾਅਦ ਆਪਣੇ ਹੋਰ ਵੀ ਵਲੌਗ ਬਹੁਤ ਸੋਹਣੇ ਸੋਹਣੇ ਪੁਰਾਤਨ ਸਮੇਂ ਦੇ ਲੈ ਕੇ ਆਉਣ ਵਾਲੇ ਆ ਆਪਾਂ, ਉਹਦੀਆਂ ਤਿਆਰੀਆਂ ਆਪਣੀਆਂ ਚੱਲ ਰਹੀਆਂ ਨੇ। ਤੇ ਆਪਾਂ ਉਹ ਜਿਹੜੇ ਵਲੌਗ ਲੈ ਕੇ ਆਉਣੇ, ਸੋ ਇਸ ਵਲੌਗ ਨੂੰ ਖੂਬ ਸਾਰਾ ਪਿਆਰ ਦਿਓ ਤਾਂ ਜੋ ਅਗਲੇ ਵਲੌਗ ਵੀ ਆਪਾਂ ਤੁਹਾਡੇ ਲਈ ਜਲਦੀ ਤੋਂ ਜਲਦੀ ਲੈ ਕੇ ਆ ਸਕੀਏ। ਜਿਹੜੇ ਵਲੌਗ ਨੇ ਡੇਲੀ ਰੂਟੀਨ ਦੇ ਨਾਲ ਨਾਲ ਪੁਰਾਤਨ ਸਮੇਂ ਦੀਆਂ ਚੀਜ਼ਾਂ ਜਿਹੜੀਆਂ ਹੁੰਦੀਆਂ ਨੇ, ਉਹ ਕਿਵੇਂ ਵਰਤੀਆਂ ਜਾਂਦੀਆਂ ਨੇ ਤੇ ਕਿਹੜੀਆਂ ਕਿਹੜੀਆਂ ਹੁੰਦੀਆਂ, ਉਹਨਾਂ ਦੇ ਬਾਰੇ ਆਪਾਂ ਇਸ ਆਪਣੇ ਵਲੌਗ ਦੇ ਵਿੱਚ ਵੀ ਚੀਜ਼ਾਂ ਸ਼ੇਅਰ ਕਰਦੇ ਹਾਂ। ਆਪਣੇ ਡੇਲੀ ਰੂਟੀਨ ਦੇ ਵਲੌਗ ਰੋਜ਼ ਦੀ ਰੋਜ਼ ਆਉਂਦੇ ਹੀ ਆਉਂਦੇ ਨੇ ਤੇ ਉਹਨਾਂ ਨੂੰ ਫੁੱਲ ਵਾਚ ਕਰਿਆ ਕਰੋ ਤੇ ਪਿਆਰ ਦਿਓ ਉਹਨਾਂ ਵਲੌਗਸ ਨੂੰ ਵੀ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ। ਮਾਂਡਵੀ ਕਿਹਨੂੰ ਕਹਿੰਦੇ ਨੇ, ਪਹਿਲਾਂ ਤੁਹਾਨੂੰ ਦਿਖਾਉਂਦੇ ਹਾਂ ਮਾਂਡਵੀ ਕਿਹਨੂੰ ਕਹਿੰਦੇ ਨੇ। ਇਹਨੂੰ ਮਾਂਡਵੀ ਕਹਿੰਦੇ ਨੇ। ਸੋ ਆਪਾਂ ਵਲੌਗ ਦੇ ਵਿੱਚ ਦਿਖਾਵਾਂਗੇ ਤੁਹਾਨੂੰ ਮਾਂਡਵੀ ਕਿਹਨੂੰ ਕਹਿੰਦੇ ਨੇ ਤੇ ਇਹਨੂੰ ਕਹਿੰਦੇ ਮਾਂਡਵੀ। ਤੇ ਲਓ ਜੀ, ਹੁਣ ਆਪਾਂ ਜਿਹੜੀ ਆਪਣੀ ਦਾਲ ਆ ਉਹ ਦਲ ਲਈ ਆ ਤੇ ਹੁਣ ਆਪਾਂ ਇਹਨੂੰ ਕੱਢ ਲਾਂਗੇ।
ਹੱਥ ਨੂੰ ਬੱਗੇ ਨੂੰ ਸਾਰਾ ਕੁਝ ਦਿਖਾ ਦੇ।
ਹਾਂ, ਉਹ ਤਾਂ ਸਾਰਾ ਵੇਖ ਲੂ ਵੀਡੀਓ। ਤੇ ਆਪਣੇ ਕੋਲ ਪੀੜ੍ਹੀਆਂ ਪੂੜੀਆਂ ਵੀ ਬਹੁਤ ਆ, ਤੁਹਾਨੂੰ ਪਹਿਲਾਂ ਮੈਨੂੰ ਲੱਗਦਾ ਵਲੌਗ ਤੇ ਇੱਕ ਚ ਸ਼ੇਅਰ ਕੀਤਾ ਹੀ ਹੋਇਆ, ਪਰ ਆਪਣੇ ਕੋਲ ਕਲਰ ਵਗੈਰਾ ਕੀਤੀਆਂ ਪੀੜ੍ਹੀਆਂ ਵਗੈਰਾ ਬਹੁਤ ਨੇ। ਜੇ ਕਿਸੇ ਨੇ ਨਹੀਂ ਦੇਖਿਆ ਤਾਂ ਆਪਣਾ ਪਿਛਲੇ ਵਲੌਗ ਦੇਖ ਲਓ ਜੀ, ਪੀੜ੍ਹੀਆਂ ਵੀ ਆਪਣੇ ਕੋਲ ਕਿਹੜੀਆਂ ਨੇ, ਕਿਸ ਪ੍ਰਕਾਰ ਦੀਆਂ ਨੇ, ਕਿਹੜੇ ਕਿਹੜੇ ਰੰਗ ਕੀਤੇ ਆ। ਚਲੋ ਜੀ, ਆਪਾਂ ਦਾਲ ਦਲਣੀ ਸੀ, ਨਾਲੇ ਆਪਣਾ ਵਲੌਗ ਬਣ ਗਿਆ ਪੁਰਾਤਨ ਟਾਈਮ ਦਾ, ਤੇ ਨਾਲੇ ਆਪਣੀ ਜਿਹੜੀ ਦਾਲ ਆ ਉਹ ਦਲੀ ਗਈ। ਤੇ ਆਹ ਨਿੱਕੀ ਜਿਹੀ ਇਹਦੀ ਤਾਂ ਵਿਚਾਰੀ ਦੀ ਨਾ ਥੋੜ੍ਹੀ ਜਿਹੀ ਅੜਚਣ ਹੋਣ ਲੱਗ ਗਈ ਜਦੋਂ ਇਹ ਚੱਲਦੀ ਆ, ਅੜਦੀ ਆ ਹੁਣ ਇਹ, ਅੜਦੀ ਆ ਇਹ ਤਾਂ। ਤੇ ਚਲੋ ਯੂਜ਼ ਹੁਣ ਹੁੰਦੀ ਨਹੀਂ ਆਪਦੇ ਜਾਣੇ, ਪਰ ਇੱਕ ਨਿਸ਼ਾਨੀ।
ਇਹ ਅੜਦੀ ਇਹ ਆਏ ਆ ਨਾ, ਉਹਨਾਂ ਨੇ ਚਿੱਟਾ ਸੀਮੈਂਟ ਲਾਤਾ ਵਿਆਹ ਵੇਲੇ। ਚਿੱਟਾ ਸੀਮੈਂਟ ਇਹਨਾਂ ਦੇ ਲੱਗਦਾ ਨਹੀਂ ਪੱਥਰ ਤੇ। ਆਹ ਵੇਖੋ, ਆਹ ਚੀਜ਼ ਆ ਵਧੀਆ ਚ, ਆਹ ਚਿੱਟਾ ਲਾਇਆ ਪਿਆ ਇਹ।
ਹਾਂ, ਗਲਤ ਕੰਮ ਕੀਤਾ, ਵੇਖੋ, ਆਹ ਤੋੜ ਕੇ ਚਿੱਟਾ ਸੀਮੈਂਟ ਲਾਤਾ।
ਕਰਤੀ ਸਮਾਂ ਦੀ ਹੁਣ।
ਇਹਦੇ 'ਚ ਕੱਢ ਲਓ ਇੱਕ ਵਾਰੀ। ਚਲੋ ਜੀ, ਆਪਾਂ ਨਾਲੇ ਤਾਂ ਦਾਲ ਦਲੀ ਗਈ, ਨਾਲੇ ਆਪਣੇ ਪੁਰਾਤਨ ਸਮੇਂ ਦਾ ਜਿਹੜੀਆਂ ਚੀਜ਼ਾਂ ਤੁਹਾਨੂੰ ਆਪਦੇ ਜਾਣੇ ਸ਼ੋਅ ਕਰਤੀਆਂ ਨੇ। ਮੈਂ ਸੋਚੀ ਜਾਂਦੀ ਸੀ, ਮੈਂ ਕਿਹਾ ਚੱਕੀ ਦਾ ਵਲੌਗ ਪਾਵਾਂਗੇ, ਚਲ ਵਾਹਵਾ ਨਾਨੀ ਆ ਗਈ ਤੇ ਆਪਾਂ ਵਲੌਗ ਸ਼ੂਟ ਕਰ ਲਿਆ। ਤੇ ਇਹ ਤੋਂ ਬਾਅਦ ਆਪਣੇ ਵਲੌਗ ਆ ਨਾ ਵਧੀਆ ਤੋਂ ਵਧੀਆ ਆਪਾਂ ਰੈਡੀ ਕਰ ਰਹੇ ਹਾਂ। ਬਸ ਆਪਣੀ ਤਿਆਰੀਆਂ ਚੱਲੀ ਜਾਂਦੀਆਂ ਨੇ ਪੁਰਾਣੇ ਸਮੇਂ ਦੀਆਂ ਚੀਜ਼ਾਂ ਬਾਰੇ।
ਦੇਖੋ ਜੀ, ਆਹ ਸੰਭਾਲਤੀ ਚੱਕੀ।
ਚੱਕੋ ਜੀ, ਆਹ ਸੰਭਾਲਤੀ ਚੱਕੀ। ਇਹ ਚੱਕੀ ਤਾਂ ਅਸੀਂ ਸਹੀ ਦੱਸਾਂ ਨਿਸ਼ਾਨੀ ਦੇ ਤੌਰ ਤੇ ਸਾਂਭ ਕੇ ਰੱਖਣੀ ਆ। ਜਦੋਂ ਅਸੀਂ ਘਰ ਪਾਏਗਾ ਕਮਰਾ ਬਣਾਵਾਂਗੇ, ਉਹਦੇ ਵਿੱਚ ਅਸੀਂ ਆਪਦੀਆਂ ਪੁਰਾਣੀਆਂ ਚੀਜ਼ਾਂ ਸਾਂਭਾਂਗੇ ਸਾਰੇ, ਹੈ ਨਾ ਮੰਮੀ?
ਜਿਹੜੀਆਂ ਪਤਾ ਇਦੂੰ ਬਾਅਦ ਆਪਾਂ ਇੱਕ ਕਮਰਾ ਹੀ ਬਣਾਵਾਂਗੇ ਆਪਾਂ ਇਸੇ ਚੀਜ਼ਾਂ ਦੇ ਲਈ।
ਬਹੁਤ ਸੰਭਾਲ ਕੇ ਰੱਖੀਆਂ।
ਤੇ ਲਓ ਜੀ, ਆਪਣੀ ਦਾਲ ਜਿਹੜੀ ਦਲੀ ਗਈ ਹੈ ਤੇ ਚਲੋ ਜੀ ਚੱਲਦੇ ਹਾਂ। ਗੁੱਡ ਈਵਨਿੰਗ ਸਾਰਿਆਂ ਨੂੰ। ਟਾਈਮ ਹੋ ਗਿਆ ਜੀ 5:30 ਤੋਂ ਉੱਪਰ, 5:35 ਕਿ 40 ਹੋ ਗਿਆ ਤੇ ਮੈਂ ਵਾਕ ਹੁਣ ਸਟਾਰਟ ਕਰੀ ਆ। ਹਾਂਜੀ, ਪਿਆਰਾ ਬੱਚਾ ਹੈ ਤਾਂ ਮੇਰਾ, ਪਿਆਰਾ ਜਿਹਾ ਬੱਚਾ ਹੈ ਮੇਰਾ, ਸੋਹਣਾ ਆ। ਚਲੋ। ਨਹੀਂ, ਭੂਤ ਨਹੀਂ ਆਉਂਦਾ, ਤੂੰ ਉਹਦੇ ਨਾਲ ਕੰਮ ਨਾ ਕਰਿਆ ਕਰ। ਨਹੀਂ ਆਉਂਦਾ ਭੂਤ, ਮੰਮਾ ਤੋਂ ਡਰਦਾ ਭੂਤ। ਚਲੋ ਜੀ, ਟਾਈਮ ਹੋ ਗਿਆ 5:40 I think. ਤੇ ਨਾ ਹੁਣ ਆਪਾਂ ਕਰੀਏ ਵਾਕ ਸਟਾਰਟ। ਅੱਜ ਲੇਟ ਹੀ ਹੋ ਜਾਵਾਂਗੇ ਵਾਕ ਤੇ, ਅੱਗੇ 6 ਵਜੇ ਕੰਪਲੀਟ ਹੋ ਜਾਂਦੀ ਹੈ। ਤੇ ਲਾਸਟ ਐਗਜ਼ਾਮ ਸੀ ਬੱਚਿਆਂ ਦਾ, ਥੋੜ੍ਹਾ ਜਿਹਾ ਮੈਂ ਅੱਜ ਅੱਧਾ ਘੰਟਾ ਹੋਰ ਵੱਧ ਪੜ੍ਹਾਤਾ। 3 ਤੋਂ 5 ਪੜ੍ਹਾਉਂਦੀ ਹੁੰਦੀ ਹਾਂ, 5:30 ਵਜੇ ਤੱਕ ਪੜ੍ਹਾਇਆ। ਲਾਸਟ ਸੀਗਾ ਪੇਪਰ ਤੇ ਬਸ ਅੱਜ ਮੈਂ ਉੱਥੋਂ 5:30 ਫਰੀ ਹੋਈ ਆ। ਤੇ ਹੁਣ ਮੈਂ ਕਿਹਾ ਚਲੋ ਵਾਕ ਤਾਂ ਕੰਪਲੀਟ ਤਾਂ ਕਰਨੀ ਹੈ ਨਾ, ਅੱਧਾ ਘੰਟਾ। ਚਲੋ 10-15 ਮਿੰਟ ਦੀ ਕੀ ਗੱਲ ਹੁੰਦੀ ਆ, ਲੇਟ ਹੋ ਜਾਊਗਾ। ਉਹ ਆਏਂ ਅੱਗੇ ਮੈਂ 5 ਵਜੇ, 5:15 ਲਾ ਕੇ ਪੌਣਾ ਕੁ ਘੰਟਾ ਕਰ ਲੈਂਦੀ ਹੁੰਦੀ ਆ, 40 ਤੋਂ 45 ਮਿੰਟ। ਬਟ ਹੁਣ ਆਪਾਂ ਇਹ ਉਹ ਪਿੱਛੇ ਧੂੰਆਂ ਆਈ ਜਾਂਦਾ ਕਾਲਾ ਕਾਲਾ, ਦਿਖਦਾ ਪਿਆ ਤੁਹਾਨੂੰ? ਅੱਗ ਉੱਗ ਲਾਈ ਕਿਸੇ ਨੇ, ਬੜਾ ਕਾਲਾ ਧੂੰਆਂ। ਇਹ ਨਾ ਕਿਸੇ ਕਹਿ ਦਈਏ ਟਾਇਰਾਂ ਟੂਰਾਂ ਜਿਹੀਆਂ ਨੂੰ ਅੱਗ ਲਾਈ ਹੁੰਦੀ ਹੈ ਨਾ, ਇਹ ਤਾਂ ਵਧੀ ਜਾਂਦਾ ਨਾ, ਪਤਾ ਨਹੀਂ ਕਾਹਦੇ ਨਾਲ ਲਾਇਆ ਹੋਈ ਅੱਗ ਲੱਗੀ। ਇੱਕ ਸਾਡੇ ਲਾਈਟ ਵਗ ਗਈ ਆ, ਲਾਈਟ ਵਗ ਗਈ ਵਾਹਵਾ ਟਾਈਮ ਨੂੰ। ਕਹਿੰਦੇ ਸੀਵਰੇਜ ਪਈ ਜਾਂਦੇ ਕਈ ਗਲੀਆਂ 'ਚ, ਸਾਡੇ ਤਾਂ ਵੈਸੇ ਪਈ ਨਹੀਂ ਸਾਡੀ ਗਲੀ 'ਚ, ਪਰ ਹੋਰ ਪਾਸੇ ਅੱਧੇ ਪਿੰਡ 'ਚ ਪਏ ਹੋਏ ਸੀਵਰੇਜ ਤੇ ਅੱਧੇ 'ਚ ਪਈ ਜਾਂਦੇ ਜਿਵੇਂ। ਤੇ ਕਹਿੰਦੇ ਪਤਾ ਨਹੀਂ ਪੱਟੀ ਜਾਂਦੇ ਸੀ ਸੀਵਰੇਜ ਪਾਉਣ ਲਈ ਤੇ ਖੰਭਾ ਖੁੰਭਾ ਡਿੱਗ ਗਿਆ ਤੇ ਲਾਈਟ ਘੱਟੋ ਘੱਟ ਮੈਨੂੰ ਲੱਗਦਾ ਘੰਟਾ ਡੇਢ ਹੋ ਗਿਆ ਲਾਈਟ ਗਈ ਨੂੰ। ਇਨਵੇਟਰ ਤੇ ਪੱਖਾ ਛੱਡਿਆ ਹੋਇਆ ਨੇ ਇੱਕ, ਸਾਰੇ ਉੱਥੇ ਬੈਠੇ ਨੇ। ਤੇ ਬਾਕੀ ਮੈਂ ਕਿਹਾ ਵਾਕ ਤਾਂ ਕਰੋ ਆਪਦੀ, ਵਾਕ ਕਰਕੇ ਐਡੀਟਿੰਗ ਵਗੈਰਾ, ਪਤਾ ਕੀ, ਕੱਲ੍ਹ ਹੋ ਸਕਦਾ ਕੱਲ੍ਹ ਨੂੰ ਬਾਹਰ ਜਾਣਾ ਹੋਵੇ ਤੇ ਮੈਂ ਕਹਿਣਾ ਹੋ ਸਕਦਾ, ਪਰ ਲਾਈਟ ਹੀ ਹੈ ਨਹੀਂ, ਕੱਪੜੇ ਵੀ ਪ੍ਰੈਸ ਕਰਨ ਵਾਲੇ ਪਏ। ਆਹ ਕੰਮ ਉਦੋਂ ਕਸੂਤਾ ਹੋ ਗਿਆ, ਕੱਪੜੇ ਪ੍ਰੈਸ ਕਰਨ ਵਾਲੇ ਪਏ ਮੇਰੇ ਹਜੇ। ਮੈਂ ਅੱਗੇ ਪਹਿਲਾਂ ਪਹਿਲਾਂ ਮੈਂ ਇਹ ਕਰਦੀ ਹੁੰਦੀ, ਜਦੋਂ ਜਾਣਾ ਹੁੰਦਾ ਇੱਕ ਦਿਨ ਪਹਿਲਾਂ ਰਾਤ ਨੂੰ ਕਰ ਲੈਂਦੀ ਜਾਂ ਸ਼ਾਮ ਨੂੰ, ਫਿਰ ਐਨ ਟਾਈਮ 'ਤੇ ਤਾਂ ਜਮਾ ਹੀ ਨਹੀਂ ਹੁੰਦੀ, ਇੱਕ ਦਿਨ ਪਹਿਲਾਂ ਕਰ ਲੈਂਦੀ ਹੁੰਦੀ।
ਇਹ ਕੱਲ੍ਹ ਨੂੰ ਦੇਖੋ, ਦੇਖੋ ਕੱਲ੍ਹ ਨੂੰ ਪਤਾ ਲੱਗੂਗਾ ਕਿ ਪੁਰਾਤਨ ਟਾਈਮ ਦਾ ਵਲੌਗ ਆਪਾਂ ਸ਼ੂਟ ਕਰ ਸਕਦੇ। ਜੇ ਟਾਈਮ ਹੋਇਆ ਤਾਂ ਆਪਾਂ ਸ਼ੂਟ ਅਪ ਕਰਾਂਗੇ ਉਹ ਵਾਲਾ ਵਲੌਗ, ਕਿਉਂਕਿ ਟਾਈਮ ਨਹੀਂ ਨਾ ਹੈਗਾ। ਕੱਲ੍ਹ ਨੂੰ ਸ਼ਾਇਦ ਹੋ ਸਕਦਾ ਬਾਹਰ ਜਾਈਏ ਆਪਾਂ। ਜੇ ਆਪਾਂ ਬਾਹਰ ਗਏ ਤੇ ਆਪਣਾ ਵਲੌਗ ਸ਼ੂਟ ਹੋ ਸਕਦਾ ਹੋ ਜਾਵੇ। ਟਾਈਮ ਹੋਇਆ ਤਾਂ ਆਪਾਂ ਸ਼ੂਟ ਕਰ ਲਾਂਗੇ। ਚੀਜ਼ਾਂ ਦੀ ਆਪਣੀ ਤਿਆਰੀ ਚੱਲੀ ਜਾਂਦੀ ਪੁਰਾਣੀਆਂ ਚੀਜ਼ਾਂ ਦੀ। ਟਾਈਮ ਦੱਸੂਗਾ ਕਿ ਸ਼ੂਟ ਹੋ ਗਿਆ ਤਾਂ ਆਪਾਂ ਕਰ ਲਾਂਗੇ, ਨਹੀਂ ਆਪਣੇ ਕੋਲ ਡੇਲੀ ਰੂਟੀਨ ਦਾ ਵਲੌਗ ਤਾਂ ਫਿਰ ਹੈਗਾ ਹੀ ਆ। ਨਹੀਂ ਮੇਰੇ ਤਾਂ ਉਹ ਐ ਇੱਦਾਂ ਮੰਨ ਕੇ ਚਲੋ ਹੁਣ ਡੇਲੀ ਰੂਟੀਨ ਵਾਲੇ ਵਲੌਗ ਆਪਾਂ ਬਣਾਉਂਦੇ ਹਾਂ, ਉਹਦੇ ਕਰਕੇ ਕੀ ਹੁੰਦਾ, ਜਿਹੜੇ ਆਪਾਂ ਊਂ ਪੁਰਾਤਨ ਵਾਲੇ ਹੁੰਦੇ ਨਾ ਸ਼ੂਟ ਅਪ ਕਰ ਲਿਆ, ਜਾਂ ਤਾਂ ਉਹਦੇ ਨਾਲ ਹੀ ਡੇਲੀ ਦੇ ਨਾਲ ਆਪਾਂ ਥੋੜ੍ਹਾ ਐਡ ਔਨ ਕਰ ਦਿਆ ਕਰੀਏ ਨਾ। ਵਲੌਗ ਤਾਂ ਡੇਲੀ ਵਾਲਾ ਵੀ ਰੂਟੀਨ ਵਾਲਾ ਤਾਂ ਪਾਉਣਾ ਹੀ ਹੁੰਦਾ, ਫਿਰ ਉਹਦੇ ਨਾਲ ਹੀ ਐਡ ਔਨ ਆਪਾਂ ਇੱਦਾਂ ਦੇ ਜਿਹੜੇ ਵਲੌਗ ਹੁੰਦੇ ਪੁਰਾਤਨ ਵਾਲੇ ਐਡ ਔਨ ਕਰ ਦਿਆ ਕਰਾਂਗੇ, ਕਿਉਂਕਿ ਉਹ ਬਹੁਤੇ ਲੰਮੇ ਨਹੀਂ ਹੁੰਦੇ ਹੈ ਨਾ। ਪੁਰਾਣੀਆਂ ਚੀਜ਼ਾਂ ਨੇ, ਬਸ ਚੀਜ਼ਾਂ ਵਿਖਾਉਂਦੇ ਹਾਂ ਜਾਂ ਆਪਾਂ ਉਹਨੂੰ ਯੂਜ਼ ਕਰਕੇ ਦਿਖਾਉਂਦੇ ਹਾਂ ਅਤੇ ਜਾਂ ਉਹਨਾਂ ਦੇ ਬਾਰੇ ਥੋੜ੍ਹੇ ਜਿਹੇ ਦੱਸਦੇ ਹੁੰਦੇ ਹਾਂ ਕਿ ਉਹ ਬਹੁਤੇ ਲੰਮੇ ਵਲੋਗ ਨਹੀਂ ਹੁੰਦੇ। ਸੋ ਆਪਾਂ ਡੇਲੀ ਵਲੋਗਿੰਗ ਦੇ ਨਾਲ ਹੀ ਉਹਨੂੰ ਐਡ ਔਨ ਕਰ ਦਿਆ ਕਰਾਂਗੇ। ਅੱਜ ਵੀ ਆਪਾਂ ਵਲੋਗ ਸ਼ੂਟ ਕੀਤਾ ਅਤੇ ਹੋ ਸਕਦਾ ਕੱਲ੍ਹ ਨੂੰ ਇਹੀ ਵਲੋਗ ਪੁਰਾਤਨ ਟਾਈਮ ਵਾਲਾ ਹੀ ਪਾ ਦਈਏ ਕੱਲ੍ਹ ਨੂੰ। ਹੁਣ ਐਡੀਟਿੰਗ 'ਤੇ ਪਤਾ ਲੱਗੂ ਰਾਤ ਨੂੰ, ਐਡੀਟਿੰਗ ਕਰਕੇ ਸੌਣਾ ਪਊਗਾ ਅੱਜ। ਬਾਕੀ ਉਹਨੂੰ ਲਾਈਟ 'ਤੇ ਆ, ਲਾਈਟ ਆਊਗੀ ਫੇਰ ਹੀ ਐਡੀਟਿੰਗ ਹੋਊਗੀ। ਅਤੇ ਬਾਕੀ ਜੱਪ ਲੱਗਾ ਪਿਆ ਸ਼ਰਾਰਤਾਂ ਕਰਨ। ਬੱਚਿਆਂ ਦਾ ਅੱਜ ਲਾਸਟ ਡੇ ਸੀ, ਪੇਪਰ ਸੀ, ਬਸ ਚਾਚੂ ਦੇ ਰਹਿ ਗਏ ਜੱਪ ਦੇ 28 ਤਰੀਕ ਤੱਕ। ਬਾਕੀ ਹੁਣ ਨਾ 2-3 ਦਿਨ ਹੋ ਗਏ, ਜਿਵੇਂ ਕਹਿ ਨਹੀਂ ਦਿੰਦੇ ਹੁੰਦੇ, ਵਾਕ ਕਰਨ ਨੂੰ ਜੀਅ ਜਿਹਾ ਨਹੀਂ ਕਰਦਾ, ਪਤਾ ਨਹੀਂ ਕੀ ਗੱਲ ਆ। ਜਿਵੇਂ ਅੱਗੇ ਮੰਨ ਕੇ ਚਲੋ ਪੂਰੀ ਐਕਸਾਈਟਮੈਂਟ ਦੇ ਨਾਲ ਕੰਮ ਨਹੀਂ ਕਰਦੇ ਆਪਾਂ ਕੋਈ, ਉੱਦਾਂ ਕਰਦੇ ਸੀ। ਹੁਣ ਨਾ ਹੁੰਦਾ ਜਿਹਾ ਨਹੀਂ ਉਵੇਂ, ਹੁਣ ਮਨ ਮਾਰ ਕੇ ਜੀ ਕਰਨਾ ਪੈਂਦਾ ਉਹ ਗੱਲ। ਆ ਲੱਗੇ ਪਏ ਕਰਨ ਸ਼ਰਾਰਤਾਂ ਸ਼ੁਰੂ। ਤੇ ਚਲੋ ਜੀ, ਮਾਰਨਿੰਗ ਵੀ ਕੋਈ ਖਾਸ ਵੀਡੀਓ ਜਦੋਂ ਅੱਜ ਸੱਚ ਅੱਜ ਮਾਰਨਿੰਗ ਮੇਰਾ ਕੀ ਹੋਇਆ, ਮੈਂ ਓਵਰਆਲ ਵੈਸੇ ਕੰਪਲੀਟ ਆਪਦੀ ਵਾਕ ਵਗੈਰਾ ਕੰਪਲੀਟ ਕਰਕੇ ਫੋਨ ਚੱਕਿਆ ਸੀ। ਜਿਹੜੀ ਆਪਣੀ ਸਟਾਰਟਿੰਗ ਆ ਉਹ ਕੋਈ ਬਹੁਤੀ ਚੰਗੀ ਨਹੀਂ ਹੋ ਪਾਈਗੀ। ਤੇ ਚਲੋ ਜੀ, ਲਾਈਟ ਤੇ ਲਾਈਟ ਕਦੋਂ ਆਊਗੀ ਉਦੋਂ ਬਾਅਦ ਦੀ ਗੱਲ ਹੈ ਤਾਂ ਸਾਰੀ। ਤੁਸੀਂ ਇਹ ਸ਼ੁਕਰ ਮਨਾਓ ਮੇਰਾ ਵਲੋਗਿੰਗ ਦਾ ਟਾਈਮ ਮਾੜਾ ਮੈਂ ਕਹਿ ਤਾ ਹੈਗਾ 10 ਤੋਂ 10:30 ਦੇ ਵਿੱਚ ਆ ਜਾਂਦਾ। ਜੇ ਕਿਤੇ 7 ਵਜੇ ਪਾਉਣਾ ਹੁੰਦਾ ਅੱਜ ਫਿਰ ਵਲੋਗ ਲੇਟ ਹੋ ਜਾਣਾ ਸੀਗਾ।
ਅੱਜ ਸਵੇਰੇ ਵੀ ਐਡੀਟਿੰਗ ਨਾ ਰਾਤ ਨੂੰ ਹੁਣ ਨਾ ਹੁੰਦੀ ਨਹੀਂ ਗੀ, 2-3 ਦਿਨ ਹੋ ਗਏ ਰਾਤ ਨੂੰ ਐਡੀਟਿੰਗ ਬਿਲਕੁਲ ਨਹੀਂ ਹੁੰਦੀ। ਗੱਲਾਂ ਬਾਤਾਂ ਕਰਕੇ ਨਾਨੀ ਨਾਲ ਥੱਕ ਥੁੱਕ ਜਾਈਦਾ ਤੇ ਪੀ ਕੇ ਦੁੱਧ ਤੇ ਸੋ ਜਾਓ, ਤੇ ਫਿਰ ਐਡੀਟਿੰਗ ਰਹਿ ਜਾਂਦੀ ਹੈ। ਫਿਰ ਸੁਬਾਹ ਕੰਮ ਕੁੰਮ ਕਰਦੇ ਆ, 9 ਵੱਜ ਜਾਂਦੇ, ਫਿਰ ਉੱਧਰੋਂ 10, 10:15 ਵਲੌਗ ਪਾਉਣਾ ਹੁੰਦਾ, ਐਡੀਟਿੰਗ 'ਤੇ ਬਹਿਣਾ ਪੈਂਦਾ ਸਪੈਸ਼ਲ, ਵਿੱਚੋਂ ਟਾਈਮ ਕੋਈ ਇੱਕ ਅੱਧਾ ਕੰਮ ਛੱਡਣਾ ਵੀ ਪੈਂਦਾ। ਤੇ ਬਸ ਐਡੀਟਿੰਗ ਆਪਾਂ ਰਾਤ ਨੂੰ ਕੋਸ਼ਿਸ਼ ਐਨ 50% ਹੋਈ ਹੋਵੇ ਤੇ ਫਿਰ 50% ਬੰਦਾ ਸੁਬਾਹ ਦਬਾ ਦਬ ਕਰਕੇ ਤੇ ਅਪਲੋਡ ਕਰ ਦਿੰਦਾ ਵਲੌਗ। ਐਂਡ ਤੇ ਮਿਲਾਂਗੇ ਤੁਹਾਨੂੰ ਨੈਕਸਟ ਵਲੌਗ ਦੇ ਨਾਲ, ਜੇਕਰ ਕੋਈ ਕਲਿੱਪ ਐਡ ਔਨ ਕਰਾਂਗੇ। ਤੇ ਹਾਂਜੀ, ਇਹ ਤੋਂ ਬਾਅਦ ਆਪਾਂ ਜੇ ਕੋਈ ਕਲਿੱਪ ਲਵਾਂਗੇ ਤਾਂ ਆਪਾਂ ਐਡ ਔਨ ਇਹਦੇ ਮਗਰ ਹੀ ਕਰ ਦਿੰਦੇ ਹੁੰਦੇ ਵਲੌਗ। ਚਲੋ ਜੀ, ਮਿਲਦੇ ਨੈਕਸਟ ਵਲੌਗ ਦੇ ਨਾਲ। ਤੇ ਹਾਂਜੀ, ਜੇਕਰ ਤੁਹਾਨੂੰ ਸਾਡੇ ਵਲੌਗਸ ਵਧੀਆ ਲੱਗਦੇ, ਵੀਡੀਓ ਨੂੰ ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਤੁਹਾਨੂੰ ਸਾਡੇ ਵਲੌਗਸ ਕਿੱਦਾਂ ਦੇ ਲੱਗਦੇ ਨੇ। ਬਾਕੀ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ ਤੇ ਇੱਕ ਬੈਲ ਆਈਕਨ ਦਾ ਬਟਨ ਵੀ ਪ੍ਰੈਸ ਕਰ ਲਓ ਤਾਂ ਜੋ ਵੀਡੀਓ ਦੀ ਨਵੀਂ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਚਲੋ ਜੀ, ਕੋਈ ਹੋਰ ਕਲਿੱਪ ਲਵਾਂਗੇ ਤੇ ਇਹਦੇ ਮਗਰ ਹੀ ਐਡ ਔਨ ਕਰ ਦਾਂਗੇ ਆਪਾਂ। ਤੇ ਚਲੋ ਜੀ, ਮਿਲਦੇ ਹਾਂ ਨੈਕਸਟ ਵਲੌਗ ਦੇ ਨਾਲ।